ਚੱਕ ਲੈ, ਇੱਥੇ ਚੱਕ ਲੈ, ਇੱਥੇ ਚੱਕ ਲੈ ਅਰਜਨ, ਇੱਥੇ ਚੱਕ ਲਿਆ।
ਕਿੱਥੋਂ ਆਏ, ਕਿੱਥੋਂ ਭਾਜੀ?
ਭਾਈ ਜੀ
ਗੁਰੂ ਤੇਗ ਬਹਾਦਰ ਵੀਰ ਪੈਲਸ ਕੋਲ, ਵੀਰ ਪੈਲਸ ਕੋਲ।
ਹਾਂਜੀ, ਮੁੰਡੀਆ ਪੈਲਸ ਦੇ ਬਿਲਕੁਲ।
ਮਾਰੀ ਕਿਨੇ, ਮਾਰੀ ਕਿਨੇ? ਚਲੋ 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 ਚਲੋ।
ਦੋ ਮੁੰਡੇ ਆਏ ਸੀ ਭਾਜੀ, ਕਾਲੀ ਜੈਕਟ ਪਾਈ ਸੀ।
ਅੱਛਾ।
ਹਾਂ, ਕਾਲੀ ਜੈਕਟ ਪਾਈ ਸੀ, ਸਿਰ ਤੇ ਪਿੱਛੇ ਗੋਲੀ ਮਾਰਦੀ ਬਸ।
ਜਾਣਦਾ ਸੀ ਕੋਈ ਨਹੀਂ ਕੌਣ ਕਿਹਨੇ ਮਾਰੀ ਹੈ?
ਭਾਈ ਕੁਛ ਨਹੀਂ ਪਤਾ।
ਆ ਜਾਓ ਯਾਰ ਬੰਦੇ।
ਅੱਗੋਂ ਫੜ, ਅੱਗੋਂ ਫੜ,
ਅਰਜੀਵ ਓਏ।
ਫੜ ਫੜ ਫੜ।
ਓ ਯਾਰ, 2 ਮਿੰਟ ਬੰਦ ਕਰ ਲਾ, ਹੱਥ ਲਵਾ ਦਈਏ ਯਾਰ।
ਭਾਜੀ, ਇੱਕ ਮਿੰਟ ਫਟਿਓ ਬਰਦਰ ਆਏ।
ਬੰਦ ਕਰ, ਬੰਦ ਕਰ ਲੈ।
Okay done. ਮੇਰਾ ਨਾਮ ਹਰਦੇਵ ਸਿੰਘ ਆ, ਮੈਂ ਜੀਟੀਬੀ ਨਗਰ ਭਾਮੀਆਂ ਕਲਾਂ ਦੇ ਕੋਲੇ।
ਕਿੱਥੇ ਰਹਿੰਦੇ ਹੋ ਜੀ? ਅੱਛਾ, ਕੀ ਹੋਇਆ ਕੀ ਹੈ ਜੀ?
ਸਰ, ਹੁਆ ਕਿਆ ਥਾ?
ਮੈਂ ਨਾ ਰੋਟੀ ਖਾਂਦਾ ਪਿਆ ਸੀ, ਸਾਡੇ ਨਾ ਨਾਲ ਦੇ ਗੁਆਂਢ ਵਾਲੇ ਆਏ, ਕਹਿੰਦੇ ਉਹਨੂੰ ਕੁੰਡਾ ਖੜਕਾਇਆ, ਕਹਿੰਦੇ ਭਾਜੀ ਕਿੱਥੇ ਆ?
ਤੁਸੀਂ ਆਏ ਹੋ
ਕਹਿੰਦੇ ਘਰੇ ਹੀ ਰੋਟੀ ਖਾਂਦੇ। ਕਹਿੰਦੇ ਗੋਲੀ ਚੱਲ ਗਈ।
ਇੱਧਰ ਇੱਧਰ ਦੇਖੋ।
ਜਦੋਂ ਮੈਂ ਗੋਲੀ ਦਾ ਨਾਂ ਸੁਣਿਆ, ਮੈਂ ਭੱਜ ਕੇ ਉਹਨਾਂ ਦੇ ਕੋਲੇ ਗਿਆ, ਕਹਿੰਦੇ ਪਿਛਲੀ ਗਲੀ 'ਚ ਗੋਲੀ ਚੱਲੀ ਆ। ਤੇ ਫਿਰ ਜਦੋਂ ਮੈਂ ਪਿਛਲੀ ਗਲੀ ਦਾ ਲੇਡੀ ਨਾ ਫਰਸ਼ ਦੇ ਉੱਤੇ ਲੰਮੀ ਪਈ ਸੀ, ਮੈਂ ਛੇਤੀ ਛੇਤੀ ਗੱਡੀ ਕੱਢ ਕੇ ਆਪਦੀ ਮੈਂ ਇੱਥੇ ਲੈ ਆਇਆ। ਮੈਂ ਹੁਣ ਮੈਂ ਰਸਤੇ 'ਚ ਪੁੱਛਿਆ, ਉਹਦੀ ਬੇਟੀ ਆ ਪਤਾ ਨਹੀਂ ਨੂੰਹ ਆ, ਮੈਂ ਕਿਹਾ ਬੇਟੇ ਕੌਣ ਸੀ? ਕਹਿੰਦੇ ਇੱਕ ਕਾਲੀ ਜੈਕਟ ਪਾਈ ਹੋਈ ਸੀ ਤੇ ਸਿਰ ਤੇ ਟੋਪੀ ਲਈ ਸੀ, ਉਹਨੇ ਗੋਲੀ ਆਂਦੇ ਪਹਿਲਾਂ ਮੇਰੇ 'ਤੇ ਚਲਾਈ, ਮੇਰੇ 'ਤੇ ਵੱਜੀ ਨਹੀਂ, ਮੈਂ ਸਾਈਡ 'ਤੇ ਹੋ ਗਈ, ਤੇ ਦੂਜੇ ਉਹਨੇ ਫਿਰ ਮੰਮਾ ਦੇ ਸਿਰ 'ਤੇ ਇੱਥੇ ਗੋਲੀ ਮਾਰੀ ਪਿੱਛੇ। ਠੀਕ ਆ, ਉਹਨਾਂ ਨੂੰ ਮੈਂ ਚੱਕ ਕੇ ਲਿਆ। ਬਾਕੀ ਤੁਸੀਂ ਦੇਖ ਹੀ ਲਓ ਕੰਡੀਸ਼ਨ ਕੀ
ਲੇਡੀਜ਼,
ਤੁਹਾਡੇ ਗਵਾਂਢੀ ਨੇ ਮਤਲਬ?
ਆ। ਸਾਡੇ ਬਿਲਕੁਲ ਬੈਕ ਸਾਈਡ 'ਤੇ ਰਹਿੰਦੇ।
ਅੱਛਾ, ਤੇ ਕਿੰਨੇ ਕੁ ਵਜੇ ਦਾ ਟਾਈਮ ਸੀ?
ਠੀਕ ਹੈ।
15 ਮਿੰਟ ਪਹਿਲਾਂ ਤਾਂ ਲਾ ਲਓ, ਮੈਂ ਗੱਡੀ ਬਹੁਤ ਤੇਜ਼ ਭਜਾ ਕੇ ਲੈ ਕੇ ਆਇਆ ਵੀ ਚਲੋ ਜਾਨ ਬਚ ਜੇ ਤਾਂ ਚੰਗੀ ਗੱਲ ਆ।
ਕਿੱਥੇ ਦਾ ਇਲਾਕਾ ਕਿਹੜਾ ਸੀਗਾ ਇਹ?
ਇਹ ਮੁੰਡੀਆ ਕਲਾਂ ਪੈ ਗਿਆ ਆਪਣਾ ਜੀਟੀਬੀ ਨਗਰ ਜੀ।
ਜੀਟੀਬੀ ਨਗਰ।
ਹਾਂਜੀ, ਭਾਮੀਆਂ ਰੋਡ ਜੀ।
ਕਿਹੜੀ ਕਿੰਨੇ ਨੰਬਰ ਗਲੀ ਕੋਈ ਹੈਗੀ ਹੈ?
ਗਲੀਆਂ ਦੇ ਉੱਥੇ ਕੋਈ ਨੰਬਰ ਨਹੀਂ ਭਾਜੀ।
ਅੱਛਾ, ਕੌਣ
ਇਹ ਲੇਡੀਜ਼ ਕੋਈ ਕੰਮ ਵਗੈਰਾ ਕਰਦੇ ਕਿ ਘਰੇਲੂ ਵਾਈਫ ਹੈ?
ਨਹੀਂ, house wife, house wife, house wife.
house wife ਹੈ ਜੀ।
ਇਹਦਾ ਦੇ।
ਠੀਕ ਹੈ, ਤੇ ਬੇਟੀ ਇਹਨਾਂ ਦੀ ਕੀ ਕਰਦੀ ਹੈ?
ਉਹ ਵੀ ਹਾਊਸ ਵਾਈਫ ਹੀ ਆ, ਘਰੇਲੂ ਆ, ਅੰਦਰ ਖੜੇ ਹੋਏ ਨੇ।
ਠੀਕ ਹੈ, ਤੇ ਜਿਹੜੇ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ, ਉਹ ਕਿੱਥੇ ਆਏ ਸੀ, ਕੁਝ ਪਤਾ ਲੱਗਿਆ?
ਇਹਨਾਂ ਨਹੀਂ ਕੁਝ ਪਤਾ ਲੱਗਿਆ, ਉਹ ਘਰੇ ਤਾਂ ਪੈਦਲ ਹੀ ਵੜੇ ਨੇ।
ਠੀਕ ਹੈ, ਕੋਈ ਬਾਈਕ ਦੇ ਉੱਤੇ ਆਏ?
ਸੇਖੋਂ, ਮੈਂ ਤੈਨੂੰ ਕਰਦਾ ਵੀਰੇ ਫੋਨ।
ਹਾਂਜੀ।
ਬਾਈਕ ਤੇ ਆਏ ਹੋਣਗੇ ਜਾਣੇ, ਦੋ ਜਾਣੇ ਹੋਣਗੇ ਜਾਂ ਘਰੇ ਤਾਂ ਅੰਦਰ ਇੱਕੋ ਜਾਣਾ।
ਕਿੰਨੇ ਕੁ ਬੰਦੇ ਸੀਗੇ? ਹਲੇ ਕੁਛ ਨਹੀਂ ਪਤਾ।
ਹਾਂ, ਇਕੱਲਾ ਹੀ ਵੜਿਆ ਭਾਜੀ ਉਹ।
ਤੇ ਪੁਲਿਸ ਕੰਪਲੇਂਟ ਕਰਤੀ ਫਿਰ? ਪੁਲਿਸ
ਮੈਂ ਆਪਣੇ ਯਾਰ ਦੋਸਤ ਸੀ ਮੇਰੇ ਚੌਂਕੀ ਇੰਚਾਰਜ, ਉਹਨਾਂ ਨੂੰ ਮੈਂ ਫੋਨ ਜ਼ਰੂਰ ਕੀਤਾ ਵਾ, ਉਹ ਕਿਹਾ ਉਹ ਵੀ ਆ ਰਹੇ ਨੇ ਇੱਥੇ।
ਉਹ ਕਿਹੜੇ ਥਾਣਾ ਪੈਂਦਾ ਤੁਹਾਨੂੰ ਉਧਰ?
ਮੁੰਡੀਆ ਚੌਂਕੀ ਪੈਂਦੀ ਭਾਜੀ ਤੇ ਆਪਣਾ ਜਮਾਲਪੁਰ ਥਾਣਾ ਪੈਂਦਾ ਜੀ।
Okay, thank.
ਹਾਂਜੀ।
जा रहा है कि कोई गन शॉट हुआ है।
ਹਾਂਜੀ, ਇੱਥੇ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਵੀ ਆਪਣੇ ਜੀਟੀਬੀ ਨਗਰ ਸ਼ਾਂਤੀ ਵਿਹਾਰ ਕਲੋਨੀ ਹੈ, ਇੱਥੇ ਇੱਕ ਘਰ 'ਚ ਪੂਨਮ ਨਾਮ ਦੀ ਲੇਡੀ ਦੇ ਸਿਰ 'ਚ ਗੋਲੀ ਲੱਗੀ ਹੈ।
जी।
ਉਹਦੀ ਇਨਫੋਰਮੇਸ਼ਨ ਤੇ ਅਸੀਂ ਆਏ ਹਾਂ। ਫਿਲਹਾਲ ਸਾਨੂੰ ਉੱਥੇ ਕੋਈ ਫੈਮਿਲੀ ਮੈਂਬਰ ਨਹੀਂ ਮਿਲਿਆ, ਉਹਨੂੰ ਸਿਵਲ ਹਸਪੀਟਲ ਲੈ ਗਏ। ਸਿਵਲ ਹਸਪੀਟਲ ਟੀਮ ਸਿਵਲ ਹਸਪੀਟਲ ਚਲੀ ਗਈ ਹੈ ਤੇ ਉੱਥੇ ਪਤਾ ਲੱਗਿਆ ਵੀ ਉਹਦੀ ਡੈਥ ਹੋ ਗਈ ਹੈ ਲੇਡੀ।
जी मैम, कितने लोग मौजूद थे इस?
ਇੱਥੇ ਫਿਲਹਾਲ ਫੈਮਿਲੀ ਮੈਂਬਰ ਸਾਨੂੰ ਕੁਝ ਨਹੀਂ ਮਿਲਿਆ, ਉਹਦੀ ਪੁੱਛਗਿੱਛ ਚੱਲ ਰਹੀ ਹੈ। ਜਿਵੇਂ ਕਲੀਅਰ ਹੁੰਦਾ ਮੈਂ ਬਰੀਫਿੰਗ ਕਰ ਦੂੰਗੀ।
मैम, ਕੋਈ cctv ਵੀ ਮੈਂ ਖੰਗਾਲੀ ਜਾ ਰਹੀ ਹੈ?
ਕਿੰਨੇ
ਹਾਂਜੀ, cctv check ਕੀਤਾ ਜਾ ਰਿਹਾ। ਆਪਾਂ ਜਲਦੀ ਜਿਹੜਾ ਹੈਗਾ ਇੰਸੀਡੈਂਟ ਨੂੰ ਟ੍ਰੇਸ ਕਰ ਲਵਾਂਗੇ।
ਮੌਕੇ ਤੇ ਕਿੰਨੇ ਖੋਲ ਮਿਲੇ ਮੈਮ?
ਇੱਥੇ ਮੌਕੇ ਤੇ ਜੀ ਇੱਕ ਖੋਲ ਮਿਲਿਆ ਹੈਗਾ, ਦੋ ਰੌਂਦ ਮਿਲੇ ਨੇ। ਬਾਕੀ ਹਲੇ ਛਾਣਬੀਣ ਜਾਰੀ ਹੈ।
मैम, बताया जा रहा है कोई कलेश वगैरह भी चल रहा था उनका, कोई फैमिली डिस्प्यूट भी चल रहा था, ऐसा
ਠੀਕ ਆਪਸੀ ਫੈਮਿਲੀ ਡਿਸਪਿਊਟ ਵੀ ਚੱਲ ਰਿਹਾ ਸੀ।
ਹਾਂਜੀ, ਉਹ ਪੁੱਛਗਿੱਛ ਹਲੇ ਚੱਲ ਰਹੀ ਹੈ।
कुछ?
ਜਿਵੇਂ ਹੀ ਸਾਰਾ ਕਲੀਅਰ ਹੋ ਜਾਂਦੀ ਹੈ ਪਿਕਚਰ, ਮੈਂ ਦੁਬਾਰਾ ਮੀਡੀਆ ਨੂੰ ਬਰੀਫ।
ਕਿਸ ਚੀਜ਼ ਦੀ ਮੈਂ ਪੁੱਛਗਿੱਛ ਹੋ ਰਹੀ ਹੈ?
ਜੋ ਵੀ ਇੱਥੇ ਪਤਾ ਲੱਗਿਆ ਵੀ ਜਿਹੜਾ ਹਸਬੈਂਡ ਨਾਲ ਉਹਦੀ ਲੜਕੀ ਦਾ ਕੋਈ ਡਿਸਪਿਊਟ ਸੀਗਾ, ਵੀ ਉਹ ਪੇਕੇ ਘਰ 'ਚ ਰਹਿ ਰਹੀ ਸੀ, ਉਸ ਚੀਜ਼ ਨੂੰ ਵੀ ਆਪਾਂ ਇੰਸੀਡੈਂਟ ਨਾਲ ਜੋੜ ਕੇ ਦੇਖ ਰਹੇ ਹਾਂ। ਜਿਵੇਂ ਹੀ ਗੱਲ ਕਲੀਅਰ ਹੋ ਜਾਂਦੀ ਹੈ ਤੇ ਆਪਾਂ ਦੁਬਾਰਾ ਤੁਹਾਨੂੰ
ਉਹ ਕੁੜੀ ਵੀ ਇੱਥੇ ਰਹਿ ਰਹੀ ਸੀ?
ਹਾਂਜੀ, ਪਤਾ ਲੱਗਿਆ ਵੀ ਥੋੜੇ ਦਿਨ ਤੋਂ ਪਹਿਲਾਂ ਤੋਂ ਇੱਥੇ ਰਹਿ ਰਹੀ ਸੀ ਆਪਣੇ ਮਦਰ ਦੇ ਨਾਲ।
ਠੀਕ ਹੈ।